ਮੈਂ ਕਹੀ ਜਾਂਦਾ ਪੱਟੀ ਕਰਾ ਦਿੰਦਾ।
ਬਾਬਾ ਜੀ, ਪਹਿਲਾਂ ਪੱਟੀ ਪੁੱਟੀ ਕਰਾ ਲਓ, ਕੋਈ ਗੱਲ ਨਹੀਂ, ਕਰਾ ਲਾ।
ਆਹੋ, ਸਾਈਕਲ ਇਹ ਸਾਰਾ ਹੀ ਤੋੜਤਾ। ਉਹਨੂੰ ਬੋਲਣ ਦੀ ਅਕਲ ਹੀ ਹੈ ਨਹੀਂ। ਅੰਕਲ, ਤੁਹਾਡੇ ਨਾਲ ਸਿਆਣੇ ਬਣੇ ਨਾਲ ਕਿੱਦਾਂ ਗੱਲ ਕਰਨੀ, ਤਾਂ ਹੀ ਤਾਂ ਮੈਨੂੰ ਗੁੱਸਾ ਆਇਆ। ਮੈਂ ਕਿਹਾ ਜਾ ਭਰਾਵਾ ਚੱਲ ਜਾ, ਕੋਈ ਨਹੀਂ, ਸਾਈਕਲ ਦੇ ਜਿੰਨੇ ਲੱਗੂ ਮੈਂ ਲਾ ਦੂੰਗਾ ਆਪੇ, ਤੁਸੀਂ ਪੱਟੀ ਪੁੱਟੀ ਤਾਂ ਕਰਾਓ ਪਹਿਲਾਂ ਆਰਾਮ ਨਾਲ। ਉਹ ਮੁੰਡੇ ਵਿਚਾਰੇ ਰੁਕੇ, ਉਹਨਾਂ ਨੇ ਸਾਈਕਲ ਚੱਕਿਆ। ਇਹ ਆਇਆ ਤੇਜ਼ ਆਇਆ ਉਤਰੋਂ ਅੰਕਲ?
ਤੇਜ਼ ਆਇਆ, ਤੇਜ਼ ਆ ਕੇ ਫਿਰ ਇੱਕਦਮ ਆਇਆ ਜਦੋਂ ਮੋੜਿਆ ਤਾਂ ਮੈਂ ਵੀ ਡਰ ਗਿਆ, ਤਾਂ ਮੈਂ ਬਜਰੀ ਸੀਗੀ, ਬਜਰੀ।
ਹਾਂ, ਅੱਛਾ, ਉਹ ਨਿਕਲੀ ਜਾਂਦਾ ਮਾੜਾ ਜਿਹਾ ਕਰ ਰੱਖ ਲਓ ਪਰਨਾ ਜਿਹਾ ਇਦਾਂ।
ਆਏ ਹਾਏ ਹਾਏ
ਕੋਈ ਨਹੀਂ, ਟੈਨਸ਼ਨ ਨਾ ਲਓ। ਉਹ ਜਿੱਦਾਂ ਘਰੇ ਕੋਈ ਸਿਆਣਾ ਬਿਆਣਾ ਨਹੀਂ ਹੁੰਦਾ ਨਾ, ਆਹ ਰੁਪਈਆ ਦੋ ਸੌ ਰੁਪਈਆ ਦੇਈ ਜਾਵੇ ਤੁਹਾਨੂੰ, ਅਗਲੇ ਪੱਟੀ ਕਰਾ ਲਾ, ਦੋ ਸੌ ਚ ਹੋ ਜਾਣਾ ਸਾਈਕਲ ਸਹੀ।
ਆਏ ਹਾਏ, ਬੜਾ ਕੰਮ ਖਰਾਬ ਹੋਇਆ।
ਤੇ ਹੁਣ ਜਾਣਾ ਕਿੱਥੇ? ਹੁਸ਼ਿਆਰਪੁਰ ਨੂੰ?
ਆਹੋ ਜੀ, ਹੁਣ ਫੇਰ ਮੈਂ ਵਾਪਸ ਉੱਥੇ ਜਾਉ।
ਤੇ ਗੁਰਦੁਆਰੇ ਪਾਠ ਕਰਦੇ ਆ?
ਆਹ।
ਤੇ ਜੇਬਾਂ ਜੁਬਾਂ ਦੇਖ ਲੈਣੇ, ਤੁਹਾਡਾ ਡਿੱਗਿਆ ਤਾਂ ਨਹੀਂ ਕੁਛ? ਆਪਣਾ ਚੈੱਕ ਕਰ ਲੈਣਾ ਸੀ। ਉਹਦਾ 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 ਲਿਫਾਫਾ ਜਿਹਾ ਸੀਗਾ, ਉਹ ਮੈਂ ਤੁਹਾਨੂੰ ਫੜਾਤਾ ਸੀ, ਲਿਫਾਫਾ ਜਿਹਾ ਸੀ ਇੱਕ।
ਬੜੀ ਜ਼ੋਰ ਦੀ ਮਾਰਿਆ ਹੋਇਆ।
ਆਹੋ, ਗੱਡੀ 'ਚ ਭੁੜਕ ਕੇ ਸ਼ੀਸ਼ਾ ਸਾਰਾ ਹੀ ਟੁੱਟਾ ਸੀ ਗੱਡੀ ਦਾ।
ਕਿਹੜਾ ਸੀ ਇਹ?
ਮੋਹਰਲਾ ਸ਼ੀਸ਼ਾ ਗੱਡੀ ਦਾ ਨਹੀਂ ਜਿਹੜਾ ਆਹ ਸ਼ੀਸ਼ਾ ਹੁੰਦਾ ਮੋਹਰਲਾ, ਸਾਰਾ ਟੁੱਟ ਗਿਆ ਸੀਗਾ ਇਹ।
ਆਹੋ ਜੀ।
ਜਦ ਹੁਣ ਮੰਨਣਾ ਹੀ ਨਹੀਂ ਹੈਗਾ ਅਗਲੇ ਨੇ ਅੰਕਲ, ਕੀ ਫਾਇਦਾ ਹਨਾ ਐਵੇਂ ਬਹਿਸ ਵਸਾਈ। ਤੁਹਾਨੂੰ ਕਹੀ ਜਾਂਦਾ, ਉਧਰੋਂ ਤੁਹਾਡੇ ਖੂਨ ਚੱਲਣ ਡਿਆ ਆ, ਤੁਹਾਨੂੰ ਕਹੀ ਜਾਂਦਾ ਸੀਗਾ ਕਿ ਚੱਲ ਆ ਜਾ, ਮੈਂ ਆਖੇ ਤੈਨੂੰ ਗੁਰਦੁਆਰੇ ਲੈ ਜਾਣਾ, ਉੱਥੇ ਰਾਜੀਨਾਮਾ ਕਰ ਲੈਂਦੇ। ਲੈ ਦੱਸ, ਮੈਂ ਗੁਰਦੁਆਰੇ ਲੈ ਆ ਕੇ ਕੀ ਕਰੂੰਗਾ ਨਾ? ਉਹ ਅੰਕਲ ਨੂੰ ਕਹੀ ਜਾਂਦਾ ਸੀ ਅੰਕਲ ਦੀ ਗਲਤੀ ਆ ਕਿ ਅੰਕਲ ਨੇ ਇੱਧਰ ਨੂੰ ਕਰਤਾ। ਲੈ ਦੱਸ। ਚੱਲ ਮੈਂ ਕਿਹਾ ਗਲਤੀ ਜੋ ਹੋਣਾ ਸੀ ਉਹ ਹੋ ਗਿਆ, ਤੂੰ ਉਹਨੂੰ ਲੈ ਤਾਂ ਜਾ ਕਿ ਉਹ ਸਾਈਕਲ ਸਹੀ ਕਰਾ ਦੇ ਜਾਂ ਪੱਟੀ ਦਵਾ ਦੇ। ਦੋ ਸੌ ਰੁਪਈਆ ਦਿੰਦਾ ਸੀ, ਮੈਂ ਕਿਹਾ ਭਰਾਵਾ ਇਹ ਵੀ ਲੈ ਜਾ ਤੂੰ।
ਉਹ ਦੇਖੋ ਕਿੰਨੀ ਜ਼ੋਰ ਦੀ ਸਾ ਮੋਟਰਸਾਈਕਲ ਵੱਜਿਆ, ਫਿਰ ਬਚ ਗਿਆ।
ਮੈਂ ਕਿਹਾ ਹਾਂ, ਕੋਈ ਨਹੀਂ ਅੰਕਲ, ਟੈਨਸ਼ਨ ਨਾ ਕਰਾ ਲੈਂਦੇ ਸਹੀ ਸਾਈਕਲ।
ਆਏ ਹਾਏ,
ਇੱਥੇ ਲਾ ਜੂਗਾ ਪੰਦਰਾਂ ਸੌ ਲਾ ਜੂ, ਦੋ ਹਜ਼ਾਰ ਲਾ ਜੂ, ਕੋਈ ਨਹੀਂ, ਜਿੰਨਾ ਲੱਗੂਗਾ ਮੈਂ ਲਾ ਦੂੰਗਾ, ਟੈਨਸ਼ਨ ਨਾ ਲਓ ਤੁਸੀਂ। ਠੀਕ ਹੈ, ਬੇਫਿਕਰ ਰਹੋ ਤੁਸੀਂ। ਕਈ ਵੇਲੇ ਬੰਦੇ ਕੋਲ ਨਹੀਂ ਵੀ ਹੁੰਦੇ ਪੈਸੇ, ਕੀ ਪਤਾ ਉਹਦੇ ਕੋਲ ਨਾ ਹੀ ਹੋਣ, ਉਹੀ ਦੋ ਸੌ ਰੁਪਈਆ ਹੀ ਹੋਵੇ ਵਿਚਾਰੇ ਤੋਂ ਨਾ, ਉਹਦੀ ਵੀ ਚਲੋ ਜੋ ਹੋਣਾ ਅੰਕਲ ਇਹ ਹੋ ਕੇ ਰਹਿੰਦਾ। ਮੈਂ ਪੱਟੀ ਕਰਾ ਕੇ ਆ ਗਿਆ ਹਸਪਤਾਲ। ਸਰਕਾਰੀ। ਚਲ ਆਇਆ ਅੰਕਲ, ਹਸਪਤਾਲ ਦਿਖਾ। ਟਾਂਕੇ ਲੱਗਣੇ ਕਹਿੰਦੇ।
ਗਏ ਆ ਕਰ ਹੋ ਗਿਆ ਆ।
ਉਹ ਕੋਈ ਅੰਕਲ ਕੋਈ ਚੱਕਰ ਨਹੀਂ, ਫੇਰ ਕੀ ਆ ਹੁਣ ਜਦ ਅਗਲੇ ਨੂੰ ਅੰਕਲ ਤੈਨੂੰ ਬੋਲਣ ਦਾ ਹੀ ਨਹੀਂ ਪਤਾ ਹੈਗਾ ਕਿਵੇਂ ਗੱਲ ਕਰਨੀ ਤੇ ਹੁਣ ਕੀ ਕਰ ਸਕਦੇ ਆ ਨਾ।
ਬੋਲਣ ਦਾ ਅੱਜ ਕੱਲ੍ਹ ਮਹਾਰਾਜ ਬਹੁਤ ਦੁਨੀਆ ਬਹੁਤ ਜ਼ਾਲਮ ਹੋ ਗਈ ਆ।
ਤੁਹਾਡੇ ਸਾਹਮਣੇ ਹੀ ਆ, ਕੀਤਾ ਹੋਣੇ ਆ। ਮੈਂ ਤਾਂ ਜਾਣਦਾ ਵੀ ਨਹੀਂ ਉਹ ਕੌਣ ਆ ਕੌਣ ਨਹੀਂ ਆ। ਕਾਲ ਕੱਟਦਾ ਕਹਿੰਦਾ ਸੀ, ਕਾਲ ਕੱਟਦਾ ਆ।
ਚਲੋ ਕੋਈ ਨਹੀਂ, ਪਰਮਾਤਮਾ ਬੈਠਾ। ਹਸਪਤਾਲ ਲੈ ਆਂਦਾ ਇੱਥੇ, ਉਹ ਕਹਿੰਦੇ ਟਾਂਕੇ ਲੱਗਣੇ ਆ ਐਮਰਜੈਂਸੀ। ਉਹ ਟਾਂਕੇ ਲਾ ਕੇ ਫਿਰ ਅੰਕਲ ਨੂੰ ਛੱਡੂੰਗਾ, ਦੇਖਦਾ ਕੀ ਹਿਸਾਬ ਕਿਤਾਬ ਹੁੰਦਾ ਜਾਂ ਦੁਕਾਨ 'ਤੇ ਉਹ ਸਾਈਕਲ ਸਹੀ ਹੁੰਦਾ ਕਿ ਨਹੀਂ, ਕਿਵੇਂ ਹੁੰਦਾ, ਬਾਕੀ ਦੇਖੋ ਹੁਣ। ਮੈਂ ਤਾਂ ਇਹ ਵਾਲ ਵੂਲ ਕਟਾਉਣੇ, ਕਾਰ ਧਵਾਉਣੀ ਆ। ਕੀ ਕਹਿੰਦਾ ਅੰਕਲ ਡਾਕਟਰ?
ਡਾਕਟਰ ਨੇ ਦਵਾਈ ਦਵਾਈਆਂ ਦੇਤੀਆਂ।
ਹੈਂ? ਓਕੇ, ਤੁਸੀਂ ਕਹਿੰਦੇ ਆ?
ਮੈਂ ਕਿਹਾ ਜੀ ਕਿ ਤੁਸੀਂ ਕੀਤਾ ਕੋਈ ਆ ਤੁਸੀਂ।
ਕੋਈ ਚੱਕਰ ਨਹੀਂ ਅੰਕਲ, ਫੇਰ ਕੀ ਹੋ ਗਿਆ।
ਚਲੋ ਮਹਾਰਾਜ ਤੁਹਾਨੂੰ ਜ਼ਿਆਦਾ, ਮੈਂ ਤਾਂ ਇਹੀ ਮੇਰੀ ਤਾਂ ਇਹੀ ਅਰਦਾਸ ਆ ਕਿ
ਪਰਮਾ ਕੋਈ ਚੱਕਰ ਨਹੀਂ। ਭਾਈ ਆਹ ਸਾਈਕਲ ਖੜਾ ਕੀਤਾ ਸੀ ਉਰੇ। ਇੱਕ ਮਿੰਟ ਆਪਣਾ ਹੁਣ ਖੋਲ। ਆ ਇਹਦਾ ਕੀ ਲੱਗਣਾ
ਇਹ ਚਮਟਾ ਪਾਉਣਾ ਪੈਣਾ ਵਾ ਹੋਰ। ਟੁੱਟ ਗਿਆ, ਟੁੱਟ ਗਿਆ ਚਮਟਾ ਮੂਹਰਲਾ।
ਹੈਂ? ਹੋਰ ਬਾਕੀ ਠੀਕ ਆ?
ਬਾਕੀ ਆ ਚੱਕਾ ਚੁੱਕਾ ਸਿੱਧਾ ਕਰਨਾ ਪੈਣਾ।
ਉਹਦਾ ਸਿੱਧਾ ਹੋ ਹੀ ਜਾਣਾ, ਤੁਸੀਂ ਕਰੇ ਦੇਣਾ।
ਹਾਂ ਹਾਂ ਹਾਂ, ਬਾਕੀ ਆਹ ਪਾਉਣੀ ਪੈਣੀ ਆ।
ਹਮ, ਕੋਈ ਨਹੀਂ, ਪਾ ਦਿਓ ਤੁਸੀਂ। ਮੈਂ ਕਰ ਇਹ ਅੰਕਲ ਨੇ ਹੁਸ਼ਿਆਰਪੁਰ ਜਾਣਾ ਹੈ।
ਅੱਛਾ।
ਇਹ ਵਿਚਾਰੇ ਕਿਸੇ ਗੱਡੀ ਮਾਰ ਗਿਆ ਕੋਈ ਇਹਨਾਂ ਦੇ ਵਿੱਚ, ਤੇ ਉਹ ਆਪ ਤਾਂ ਚੱਲ ਗਿਆ ਸੀ ਇਹ ਬੰਦਾ, ਤੇ ਮੈਂ ਲੈ ਆਇਆ ਇਹਨੂੰ।
ਅੱਛਾ।
ਮੈਂ ਕਿਹਾ ਕੋਈ ਨਹੀਂ, ਮੈਂ ਕਰਾ ਦਿੰਦਾ, ਪਾ ਦਿਓ ਫਿਰ।
ਠੀਕ ਹੈ।
ਤੇ ਬਾਕੀ ਹੋਰ ਮਾੜਾ ਮੋਟਾ ਕਰ ਦਿਓ ਸਹੀ ਐਨ ਚੰਗੀ ਤਰ੍ਹਾਂ।
ਠੀਕ ਹੈ। ਵਾਲਾ ਮਿਲਾ ਨਹੀਂ।
ਆਹ ਕਾਠੀ ਸਹੀ ਹੈ ਕਿ ਨਵੀਂ ਪਾਉਣੀ ਆ?
ਬਸ ਠੀਕ ਹੈ ਜੀ ਇਹ।
ਨਹੀਂ, ਦੇ ਲੈ, ਨਵੀਂ ਪਾ ਲਾ।
ਨਹੀਂ ਨਹੀਂ ਨਹੀਂ, ਠੀਕ ਹੈ ਜੀ ਇਹ ਇਹ ਠੀਕ ਹੈ ਜੀ।
ਹੈਂ, ਮੈਂ ਹਜੇ ਵਾਲ ਕਟਾਉਣੇ ਆ, ਗੱਡੀ ਧਵਾਉਣੀ ਆ, ਸ਼ਾਮ ਪੈ ਜਾਣੀ ਆ। ਰੱਖਣੇ ਰੱਖ ਦੇ ਭਾਵੇਂ ਮੇਰੇ ਵੱਲੋਂ, ਜੇ ਸ਼ਾਮ ਨੂੰ ਚਾਹੀਦੇ ਫੇਰ ਫੜਾ ਦੂੰਗਾ, ਜੇ ਹੁਣੇ ਚਾਹੀਦੇ ਫੇਰ ਔਖਾ। ਮੈਂ ਹਜੇ ਹੈਂ ਮੈਂ ਹਜੇ ਅੰਕਲ ਨੂੰ ਤੋਰਨਾ ਮਾੜਾ ਜਿਹਾ, ਨਾ ਗੱਡੀ ਵੱਜ ਗਈ, ਪਤਾ ਨਹੀਂ ਕੌਣ ਸੀਗਾ।
ਕਿੱਥੇ ਕਿੱਥੇ ਕੁ ਵੱਜੀ ਭਾਜੀ?
ਇਹ ਸਾਡੇ ਪਿੰਡ ਤਲਵੰਡੀ ਦਾ ਮੋੜ ਨਹੀਂ ਜਿਹੜਾ, ਉੱਥੇ ਵੱਜੇ।
ਹਾਂਜੀ ਹਾਂਜੀ। ਪ੍ਰਤਾਪ ਕਿੱਥੇ ਗਿਆ?
ਭਾਈ ਕਰਦੇ ਉਹਨੂੰ ਪੈਸੇ ਸੈਂਡ, ਐਨ ਵਧੀਆ ਕਰ ਦੇ ਸਾਈਕਲ, ਮਾੜਾ ਮੋਟਾ ਹੋਰ ਵੀ ਹੋਇਆ ਕੰਮ ਕਰਦੇ।
ਬਹੁਤ ਮਿਹਰਬਾਨੀ ਤੁਹਾਡੀ ਮਹਾਰਾਜ।
ਬਾਪੂ, ਕਿਹੜਾ ਪਿੰਡ ਆਪਣਾ?
ਤੁਸੀਂ ਹੁਸ਼ਿਆਰਪੁਰ
ਹੁਸ਼ਿਆਰਪੁਰ ਅੰਕਲ।
ਆਇਆ ਕਿੱਥੇ ਤੇਰਾ?
ਤੁਹਾਡੇ ਹੈਗਾ ਅੰਕਲ ਖਰਚਾ ਖੁਰਚਾ ਹੈਗਾ ਤੁਹਾਡੇ ਕੋਲ?
ਤਲਵੰਡੀ ਤਲਵੰਡੀ ਹੈਂ।
ਦੇ ਦੇਵਾਂ ਤੁਹਾਨੂੰ? ਹੈਂ?
ਇਹੀ ਹੈ ਤੁਹਾਡਾ, ਤੁਸੀਂ ਇਹ ਹਰ ਜਿਹੜਾ ਜੁਰਮਾਨਾ ਭਰਨ ਦਾ ਆ, ਤੁਹਾਡੀ ਇਹੀ ਬੜੀ ਮਿਹਰਬਾਨੀ।
ਕੋਈ ਨਹੀਂ,
ਮੈਨੂੰ ਇਹ ਮੇਰਾ ਖਰਚਾ ਹੀ ਆ।
ਕੋਈ ਚੱਕਰ ਨਹੀਂ ਜੀ।
ਉਹ ਤਾਂ ਚਲਾ ਗਿਆ ਹੈ, ਉਹ ਤਾਂ ਉਹ ਚਲਾ ਗਿਆ। ਹਾਂ।
ਅੱਛਾ, ਅੰਦਰੋਂ ਹਾਂ ਚਿਮਟਾ ਵਿੰਗਾ ਹੋਇਆ ਨਾ ਭਾਜੀ। ਤੁਸੀਂ ਮੈਨੂੰ ਲੱਗਦਾ ਭੜਕ ਕੇ ਗੱਡੀ 'ਚ ਸ਼ੀਸ਼ੇ 'ਚ ਤੁਸੀਂ ਵੱਜੇ ਸੀ ਜਾਂ ਟੁੱਟਿਆ ਸ਼ੀਸ਼ਾ ਨਾ, ਤੁਸੀਂ ਵਿੱਚ ਵੱਜੇ ਹੋਣੇ ਨਾ?
ਮੈਂ ਮੈਂ ਤਾਂ ਥੱਲੇ ਰਹਿ ਗਿਆ ਸੀਗਾ, ਕੁਝ ਵੱਜਾ ਉਹ ਪਤਾ ਨਹੀਂ ਉਹਨਾਂ ਕਿੱਦਾਂ ਸ਼ੀਸ਼ਾ ਟੁੱਟਾ ਜਾਂ ਪਹਿਲਾਂ ਵੱਜਾ।
ਅੱਛਾ, ਉਹ ਜਾਂ ਸਾਈਕਲ ਵੱਜਿਆ ਹੋਣਾ ਉੱਪਰੋਂ, ਉੱਪਰੋਂ ਜਾਂ ਵੱਜਿਆ ਹੋਣਾ ਵਾ।
ਨਹੀਂ ਨਹੀਂ ਨਹੀਂ, ਕੁਝ ਵੀ ਨਹੀਂ ਵੱਜਾ ਉਹਦੇ ਤੇ, ਉਹ ਤਾਂ ਥੱਲੇ ਸੀਗਾ।
ਅੱਛਾ, ਓਕੇ, ਜਾਂ ਪਹਿਲਾਂ ਹੀ ਟੁੱਟਾ ਹੋਣਾ ਫਿਰ, ਪਹਿਲਾਂ ਟੁੱਟਾ ਹੋਣਾ।
ਉਹਦਾ ਪਤਾ ਨਹੀਂ ਸ਼ੀਸ਼ਾ ਮੈਂ ਪਹਿਲਾਂ ਹੀ ਟੁੱਟਾ ਉਹ।
ਹੁਣ ਜੇ ਗੱਡੀਆਂ ਚੱਲਦੀਆਂ accident ਵੀ ਚੱਲ ਹੋ ਹੀ ਜਾਂਦੇ ਆ, ਬੰਦੇ ਨੂੰ ਗੱਲ ਕਰਨ ਦਾ ਤਰੀਕਾ ਤਾਂ ਪਤਾ ਹੋਵੇ। ਸਹੀ ਕਰਾਉਣੀ। ਖਾਣਾ ਪੀਣਾ ਤਾਂ ਨਹੀਂ ਅੰਕਲ ਕੁਛ? ਛੋਲੇ ਭਟੂਰੇ ਹੈਗੇ ਆ?
ਨਹੀਂ ਨਹੀਂ, ਕੁਛ ਨਹੀਂ।
ਰੋਟੀ ਖਾ ਕੇ ਆਏ ਤੁਸੀਂ?
ਹੋਰ।
ਓਕੇ, ਤੇ ਬਾਕੀ ਅੰਕਲ ਨੂੰ ਦੇ ਦਿਓ। ਪੰਜ ਸੌ ਹੋਰ ਕਰ ਦੇਵਾਂ ਅੰਕਲ, ਸਰ ਜੂਗਾ ਪੱਕਾ? ਚੱਲ ਇਹ ਮੈਂ ਮੈਂ ਜਾਵਾਂ ਫਿਰ ਅੰਕਲ? ਚੱਲ ਚੰਗਾ, ਚੱਲ ਜਿਓ ਤੁਸੀਂ, ਮੈਂ ਚੱਲਾਂ ਫਿਰ ਹੁਣ। ਓਕੇ, ਇਹਨੂੰ ਮੈਂ ਕਰਦੇ ਆ। ਚਲੋ ਗਾਇਸ, ਇੰਨਾ ਕੰਮ ਸੀਗਾ। ਇਹ ਕੋਈ ਦਿਖਾਵਾ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ, ਮਤਲਬ ਇਦਾਂ ਹੀ ਕੋਈ ਤੁਹਾਡੇ ਮੂਹਰੇ ਕੋਈ ਹੈਪਨ ਹੁੰਦਾ, ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਜਿੰਨਾ ਮਰਜ਼ੀ ਲੱਗ ਜਾਵੇ, ਘਬਰਾਇਆ ਨਾ ਕਰੋ, ਕੋਈ ਚੱਕਰ ਨਹੀਂ ਹੈਗਾ, ਠੀਕ ਆ। ਤੁਸੀਂ ਇਹ ਸਮਝ ਲਿਆ ਕਰੋ ਕਿ ਡਿੱਗ ਪਏ ਪੈਸੇ ਮੇਰੇ ਕਿਤੇ, ਹਨਾ, ਕੋਈ ਚੱਕਰ ਨਹੀਂ ਹੈਗਾ। ਜਿੱਥੇ ਇੰਨੇ ਖਰਚੇ ਨੇ, ਦਿਹਾੜੀ ਦੇ ਹਜ਼ਾਰਾਂ ਖਰਚ ਹੁੰਦੇ ਆ, ਉੱਥੇ ਆਪਾਂ ਹਜ਼ਾਰ, ਪੰਦਰਾਂ ਸੌ ਕੁਛ ਨਹੀਂ ਹੋਣ ਲੱਗਾ, ਠੀਕ ਆ। ਸਿਆਣੇ ਬੰਦੇ ਦੀ ਹਮੇਸ਼ਾ, ਉਹ ਸਿਆਣਾ ਹੋਵੇ ਭਾਵੇਂ ਮੁੰਡਾ ਹੋਵੇ, ਭਾਵੇਂ ਬੁੜੀ ਹੋਵੇ, ਕੁੜੀ ਹੋਵੇ, ਚੱਕਿਆ ਜ਼ਰੂਰ ਕਰੋ, ਹਨਾ। ਜੇ ਜ਼ਿਆਦਾ ਵੀਡੀਓ ਬਣਾ ਲਿਆ ਕਰੋ। ਮੇਰਾ ਵੀਡੀਓ ਬਣਾਉਣਾ ਜ਼ਰੂਰੀ ਤਾਂ ਸੀਗਾ ਕਿ ਕੱਲ੍ਹ ਨੂੰ ਕੁਛ ਹੈਪਨ ਹੋਇਆ, ਸਿਆਣਾ ਬਜ਼ੁਰਗ ਆ, ਤੁਹਾਨੂੰ ਪਤਾ ਮੁੜ ਕੇ ਕਿਸੇ ਨੇ ਨਹੀਂ ਸੁਣਨੀ ਸੀ ਕਿ ਅਗਲੇ ਨੇ ਕਹਿਣਾ ਖਰੇ ਨਹੀਂ ਮਾਰੀ ਆ ਗੱਡੀ, ਹਨਾ। ਤੁਹਾਨੂੰ ਪਤਾ ਬਹੁਤ ਕੁਛ ਹੋ ਜਾਂਦਾ ਨਾ, ਕਿਉਂਕਿ ਆਪਣੇ ਨਾਲ ਬੀਤੀਆਂ। ਅੱਗੇ ਆਪਾਂ ਚੱਕਿਆ ਸੀ ਮੁੰਡਾ, ਉਹਦੀ ਡੈਥ ਹੋ ਗਈ ਸੀ, ਇੰਨਾ ਚਲੋ ਕੈਮਰੇ ਸੀਗੇ ਉੱਥੇ, ਬਚਾਅ ਹੋ ਗਿਆ ਨਾ। ਇੱਦਾਂ ਜ਼ਰੂਰੀ ਆ ਭਾਵੇਂ ਵੀਡੀਓ ਬਣਾ ਲਿਆ ਕਰੋ, ਹੈਲਪ ਜ਼ਰੂਰ ਕਰਿਆ ਕਰੋ ਕਿਸੇ ਦੀ, ਪਤਾ ਨਹੀਂ ਹੁੰਦਾ ਮਾੜੇ ਟਾਈਮ ਦਾ। ਚਲੋ ਹੁਣ ਮੈਂ ਕਟਾ ਲਵਾਂ ਵਾਲ, ਤੇ ਉਸ ਤੋਂ ਬਾਅਦ ਗ- ਜਦ ਤੱਕ ਪਹਿਲਾਂ ਨਾਲੇ ਗੱਡੀ ਧੋਣੀ ਦੇ ਦੇਵਾਂ ਤੇ ਨਾਲੇ ਵਾਲ ਕਟਾ ਲਵਾਂ, ਫਿਰ ਕਰਦੇ ਹਾਂ vlog ਕੰਟੀਨਿਊ। ਲਓ ਗਾਇਸ, ਕਟਾਈ ਆਪਣੇ ਅੰਜਮ ਭਰਾ ਕੋ। ਅੰਜਮ, ਅੰਜਮ ਮਹਿਤਾਬ। कैसे खाना है पता तेरे को? हाँ, तो thank you तो बोला ही नहीं मेरे को। ਸਲੂਨ ਤੇ ਆਪਾਂ ਆਈਏ ਹੋਈਏ, ਬਾਈ ਕੁਛ ਮੰਗਾਵੇ ਨਾ ਆਪਣੇ ਲਈ, ਇੱਦਾਂ ਹੋ ਨਹੀਂ ਸਕਦਾ। ਆ ਜਾਓ ਗਾਇਸ, ਸਮੋਸਾ ਖਾਓ। ਚਲੋ ਗਾਇਸ, ਕਟਾਈਏ। ਲਓ ਗਾਇਸ, ਤੇਰੀ ਬਣਾ ਦਿੰਦੇ ਆ। ਇੱਧਰ ਨੂੰ ਕਰ ਮੂੰਹ ਫੇ। ਹੈਂ, दिन भर दिन भर रंग लाल हो जाता है। ਮੇਰੇ ਬੱਚੇ ਹੋਣਾ ਹੈਗਾ।
ਮੈਂ ਚੁੱਭਿਆ ਇੱਥੇ ਤਾਂ। ਉਹ ਮਿਲ ਗਿਆ, ਮਿਲ ਗਿਆ, ਮਿਲ ਗਿਆ, ਮਿਲ ਗਿਆ, ਮਿਲ ਗਿਆ।
ਦਿਖਾਈ।
मिलेगा।
ਡਾਇਮੰਡ ਦਾ ਸੀ ਇਹ। ਚੌਵੀ ਘੰਟੇ ਤੂੰ ਕਾਰਟੂਨ ਦੇਖਦੀ ਆ, ਕਾਰਟੂਨ ਦੇਖਦੀ ਤੂੰ? ਨਾ ਕੀ ਤੇਰਾ ਲਾਈਆਂ ਰੰਗ ਬਰੰਗੀਆਂ, ਆ ਕੀ ਲਾਈਆਂ ਮਿੱਡੀਆਂ ਆ ਤੇਰੀ? ਆ ਕੀ ਪੂਛ ਆ ਕੀ ਆ? ਆ ਕੀ ਆ? ਆ ਕੀ ਆ ਮਿੱਡੀ? ਹੈਂ? ਆ ਕੀ ਆ? ਆ ਕੀ ਆ ਤੇਰੀ ਮਿੱਡੀ?
ना चाचू है बेटा।
ਕੀ ਆ ਇਹ?
चुन्नी।
ਚੁੰਡੀ? ਭਿੰਡੀ ਆ ਤੂੰ, ਭਿੰਡੀ ਆ।
ਤੁਮ ਬਿੰਦਾ।
ਤੂੰ ਭਿੰਡੀ ਆ।
ਤੁਮ ਬਿੰਦਾ।
ਤੇਰੀ ਮੰਮੀ ਭਿੰਡੀ, ਤੇਰੀ ਮੰਮੀ ਭਿੰਡੀ, ਤੇਰਾ ਡੈਡੀ ਭਿੰਡਾ, ਆਪਕਾ ਪਾਪਾ ਭਿੰਡਾ, ਤੂੰ ਭਿੰਡੀ,
ओ।
ਨਾ।
ਤੇਰੀ ਮੰਮੀ ਭਿੰਡੀ।
अच्छा मत कह देना।
ਕੀ ਕਰਦਾ ਨਾ?
ऐसे मत कहो।
ऐसे मत कहो, चलो कि नहीं कहता। फिर आपकी मम्मी क्या है, बोल दे।
बोल दो।
क्या है?
अपना मम्मा।
मम्मी है। हम्म, तेरा पापा तो बोलता वो पिंडी है।
ओ।
पापा।
नहीं नहीं, मैंने नहीं बोला सच्ची, अब मैंने नहीं बोला, सौ लग गया, सौ लग गया, मैंने नहीं बोला, उसने बोला।
ਬਹੁਤ ਤੇਜ਼ ਆ ਬਾਬੇ। ਲਓ ਜੀ, ਹੋ ਗਏ ਆਪਣੇ hair cut. ਕਿਵੇਂ ਲੱਗੇ ਆ ਦੱਸੋ ਫਿਰ। ਯਾਰ ਲੌਕਟ ਦੇਖੋ ਮੇਰਾ, ਇੱਧਰ ਅੱਖ ਆ, ਮੈਂ ਵੀ ਲੂਮੀਨਾਟੀ ਨੂੰ ਜੁਆਇਨ ਕਰ ਲਿਆ। ਇੱਧਰ ਹੈਗਾ ਦੂਜਾ, ਕੀ ਉਹਨੂੰ ਕਹਿੰਦੇ ਆ, ਆਹ ਕਾਹਦਾ ਹੁੰਦਾ, ਨਜ਼ਰ ਤੋਂ ਹਨਾ?
हाँ।
ਇਹ ਹੈਗਾ ਨਜ਼ਰ ਤੋਂ ਲੱਗਣ ਤੋਂ, ਤੇ ਆਹ ਹੈਗਾ ਆਈਸ ਲੂਮੀਨਾਤੀ ਵਾਲੀ। ਲੂਮੀਨਾਤੀ ਨੂੰ ਮੈਂ ਜੁਆਇਨ ਕਰ ਲਿਆ, ਸਾਈਨ ਮੈਨੂੰ ਹੁਣ ਬਣਾਉਣਾ ਪਿਆ ਕਰਨਾ ਉਹਦਾ। ਦੇ ਦੇ ਪੇਟੀਐਮ, ਜਾਈਏ ਯਾਰ ਘਰ ਨੂੰ, ਪੱਠੇ ਪਾਉਣੇ ਜਾ ਕੇ। ਲਾਈਟ ਹੈ ਨਹੀਂ ਜੀ ਉਰੇ, ਸੋ ਗੱਡੀ ਧਵਾਉਣੀ ਆ ਲਾਈਟ ਤੋਂ ਬਿਨਾਂ, ਉਹ ਕਹਿੰਦੇ ਧੋ ਨਹੀਂ ਹੋਣੀ, ਜਨਰੇਟਰ ਹੈ ਨਹੀਂ ਗਾ ਸਾਡੇ। ਹੁਣ ਦੇਖਦੇ ਆ ਕਿੱਦਾਂ ਹੁੰਦੀ ਆ। ਆ ਲੈ ਹੱਸੀ ਜਾਂਦੇ ਉਦਾਂ ਹੀ, ਖੁਸ਼ ਰਹਿੰਦੇ ਮੁੰਡੇ, ਖੁਸ਼ ਹੋ ਗਏ।
अरे अरे चाचू क्या कह रहे हैं?
ਏ ਤੇਰੀ ਮੰਮੀ ਭਿੰਡੀ ਆ, ਤੁਹਾਰੀ ਮਾਂ ਭਿੰਡੀ ਹੈ।
ओ।
ਉਹ ਸਿਰ ਮਾਰਦੀ ਉਹ ਖਲੀ ਵਾਂਗੂ। ਖਲੀ ਹੈ ਖਲੀ। ਆਹ ਦੇਖੋ ਬੱਬੇ ਕੁੜੀ, ਆਹ ਦੇਖੋ,
ओ वीडियो बना ली मैं क्या।
ਬਹੁਤ भिंडी है भिंडी।
ਖਾਣਾ ਨਹੀਂ ਖਾਣਾ ਮੈਂ ਵੀ ਭੁੱਖੇ ਮਾਰ ਰੱਖੇ ਤੂੰ।
भाभी आपका नाम, ये लड़की आपकी।
यूट्यूब पर मनी।
हेलो,
हेलो, हाँ जी, मैं हट जा, मुझे काम करने दे।
ਹਾਂਜੀ।
सलाम वालेकुम,
ਵਾਲੇਕੁਮ ਅਸਲਾਮ।
मैं मनी बोल रहा हूँ।
ਹਾਂਜੀ।
मनी मेरे को जानते हैं?
जानते हैं कोई यूट्यूबर बोलता मनी।
यूट्यूब वाला मनी बोल रहा हूँ।
अच्छा जी, और ठीक हो आप?
हाँ हाँ जी बढ़िया, आप बताओ ठीक हो भाभी जी?
मनी से बात कर रहा है।
जी।
ये आ, आपकी लड़की गुड़िया बोल रही है कि मेरी मम्मी का नाम भिंडी है।
ओए भिंडी, मेरा नाम क्यों आता भिंडी?
<laughs> ये क्या होता है भिंडी? बोल आप, बोल, तेरी मम्मी है कॉल पे, बोल बोल।
ओ।
अब मुंह बनाती है, अब नहीं बोल रही, पहले बोल।
हाँ चाचू है।
आ ले, ए, बताई बताई, बोल रही थी ना भिंडी है ये।
है ना? चल ठीक है, आने लगा मैंने उसको लेके उसके पास।
ਉਹ ਰੋਣ ਲੱਗ ਪਈ, ਉਹ ਰਵਾਤੀ ਕੁੜੀ, ਉਹ ਮਾਰਦਾ ਉਹਦੇ। ਹਾਂ ਆ ਹੱਲੇ ਤੇਰਾ ਨਾਂ
ओ किसने मारा? हाँ बाबे मारता मेरे नाल
ਉਹ ਮੂੰਹ ਦੇਖ ਦੜਦੀ ਆ।
मना मारा मारा के
ਚਾਕਲੇਟ ਚਾਕਲੇਟ ਲੈ ਲੈ, ਚਾਕਲੇਟ ਆ।
बस चुप चुप चुप
ਤੈਨੂੰ ਚਾਕਲੇਟ ਦੇਵਾਂ, ਚਾਕਲੇਟ ਦੇਵਾਂ ਤੈਨੂੰ, ਆ ਜਾ, ਚਾਕਲੇਟ ਦੇਵਾਂ। ਕਿਹਨੇ ਮਾਰੇ? ਤੂੰ ਤੂੰ ਪਹਿ- ਇਹਨੇ ਪਹਿਲਾਂ ਮਾਰਾ, ਇਹਨੇ ਮੇਰੇ ਸਾਹਮਣੇ ਮਾਰਾ ਥਾ, ਇਹਨੇ ਚਪੇੜ ਚਪੇੜ ਮਾਰੀ ਥੀ
मैं मारता है इसको भरावा।
ठीक है ठीक है, आओ।
ਇਸਨੇ, मेरे सामने मारा था इसने चपेड़।
ये मारा इसका।
बस बस चुप हो जाओ।
हाँ यही मारा ही नहीं। हाँ ले ले ले।
ले मार दिया उसको और रोने लग गया वो
एकदम
मार दे मार दे मार दे मार दे मार दे।
दे, रोने लग गया वो दे, और रोने लग गया और दे।
किसने नहीं मारा तेरा बहन? किसने मारा है बताओ मुझे।
तू नहीं मारा।
ਉਹ ਤੇ ਮਾਰਦੀ ਆ, ਉਹ ਮਾਰਦੀ ਆ ਮੋਰੇ, ਤੇਜ਼ ਆ ਨਾ, ਮਾਰਤੀ ਆ ਇਹ, ਭਿੰਡੀ ਆ ਇਹ।
बाहुबली है भिंडी भिंडी।
ਚੱਲ ਬਾਏ ਕਰ ਦੇ, ਮੈਂ ਚੱਲਾਂ ਚਾਚੂ ਚੱਲਾਂ ਫਿਰ, ਬਾਏ ਕਰ ਦੇ। ਮੈਂ ਤੇਰਾ तेरे को कैंडी जॉय दिया था ना, ਬਾਏ ਕਰ ਦੇ ਫਿਰ।
बाय कर दो चाचू को अभी ना।
ਬਾਏ। ਹੱਥ ਮਿਲਾਉਂਦੀ ਹੈ, ਬਾਏ। ਬਾਹਰ ਉਹਦਾ ਧੁੱਪ ਆ, ਹਵਾ ਚੱਲਦੀ, ਠੰਡ ਲੱਗੀ, ਮੈਂ ਕੋਟੀ ਲੱਭੀ ਜਾਂਦਾ ਸੀ ਅੰਦਰ। ਪਤਾ ਕੀ ਹੋਇਆ, ਮੈਂ ਅੰਦਰ ਕੋਟੀ ਲੱਭੀ ਜਾਂਦਾ ਸੀ, ਕੋਟੀ ਤਾਂ ਮੈਂ ਸੱਚ ਅੰਕਲ ਨੂੰ ਦੇ ਦਿੱਤੀ ਸੀ ਸਿਆਣੇ ਨੂੰ, ਜਿਨ੍ਹਾਂ ਦਾ accident ਹੋਇਆ ਸੀ, ਕਿਉਂਕਿ ਉਹਨਾਂ ਨੇ ਕੱਲੀ ਉਹੀ ਪਾਈ ਹੋਈ ਸੀਗੀ, ਕੁੜਤਾ ਪਜਾਮਾ ਪਾਇਆ ਸੀਗਾ। ਮੈਂ ਕਿਹਾ ਇੱਥੇ ਤਾਂ ਤੁਹਾਨੂੰ ਠੰਡ ਲੱਗਣੀ ਹੈ ਨਾ ਸਾਈਕਲ ਤੇ ਜਾਂਦੇ ਨੂੰ, ਨਹੀਂ ਜਾ ਉਹਨੇ ਜਾਣਾ ਵੀ ਹੁਸ਼ਿਆਰਪੁਰ ਸੀਗਾ, ਫਿਰ ਮੈਂ ਉਹਨਾਂ ਨੂੰ ਦੇ ਦਿੱਤੀ ਕੋਟੀ। ਤੇ ਚਲੋ ਹੋ ਗਿਆ ਆਪਣਾ hair cut ਡਨ, ਮਿਲਦੇ ਆ ਕੱਲ ਨੂੰ। ਮੇਬੀ ਸ਼ਾਇਦ ਮੈਂ ਚੰਡੀਗੜ੍ਹ ਜਾਵਾਂ, ਤੇ ਕਰਦੇ ਆ ਫਿਰ ਗੱਲਬਾਤ ਬਾਅਦ ਚ। ਐਂ ਘੁਮਾਵਾਂ। ਉਹ ਬਾਬਾ ਆ ਗਏ ਘਰੇ। ਇੱਕ ਮੇਰਾ ਜੀ ਕਰਦਾ ਆਪ ਹੀ ਧੋ ਲਈਏ ਘਰੇ, ਹੈਨਾ। ਬਾਹਰ ਦੇਖੋ ਕਿੰਨੇ ਸੋਹਣੇ ਸੋਹਣੇ ਜਿਹੇ ਲੱਗੀ ਜਾਂਦੇ ਆਪਣੇ ਆਪ ਨੂੰ। ਚਲੋ ਆਪੇ ਧੋ ਲੈਣੀ ਆਪਾਂ, ਕੀ ਪਤਾ ਲਾਈਟ ਉਹਨਾਂ ਦੀ ਕਦੋਂ ਆਵੇ, ਹਨਾ।
ये विकी की गल विकी मेरे से लेता, मान भी मेरे से लेता।
ਸਹੀ ਤੇ ਹੈਗੀ ਕੋਟੀ।
ये बढ़िया कोटी है भाई साहब, ये बढ़िया से अच्छी है।
ਇਹ ਉਧਰੋਂ ਲਿਆਉਂਦੇ ਆ ਮੈਂ
ਬਾਰਾਂ ਬਾਰਾਂ ਉਧਰੋਂ ਕਿੱਥੋਂ ਲਿਆਉਂਦੇ?
हाँ उधर लाता यार।
ਕਸ਼ਮੀਰ ਤੋਂ।
ਇੱਥੋਂ ਆ ਕੇ ਲੈਂਦੇ ਵੀ ਨਹੀਂ, ਤੂੰ ਐਂ ਮਾਰੀ ਜਾਂਦਾ ਉਹਦੇ ਮਗਰ।
और रानी को पूछ, बाबे तुलमंडी तुलमंडी बाबा भी मेरे से कश्मीर आता ना भाई साहब।
ਹੈਂ?
और नहीं नहीं कश्मीर आए, देखो क्या बोलते
और मेरे मामे ने उधर जॉब की है ना आर्मी में।
इधर भाई इधर भाई साहब तुलमंडी बाबा ये मेरे पास आता श्रीनगर से। झूठ थोड़ा बोलूंगा, ये भी फोन करता मैंने ये वाला।
अच्छा, ਬਾਬਾ ਤਲਵੰਡੀ ਵਾਲਾ।
हाँ बात नहीं है, मेरे सारे जान ना, ऐसी बात नहीं है।
ਹਾਂ, ਬਾਬੇ ਤੋਂ ਤਾਂ ਵਾਧੂ ਆ ਪੈਸੇ। ਅੱਛਾ, ਜਾਣ ਦੇ, ਓਕੇ ਓਕੇ।
ਬਾਬੇ ਨੂੰ ਤਾਂ ਉਹ ਬਾਰਾਂ ਸੌ ਵੀ ਦੇ ਦੇਣਾ, ਬਾਰਾਂ ਸੌ ਦਾ ਦੋ ਹਜ਼ਾਰ ਵੀ ਦੇ ਦੇਣਾ ਕੋਟੀ ਦਾ।
जैकेट में ट्रैक सूट भी है।
ਲੈ ਲਾ ਇੱਕ। ਹੈਂ, ਸੋਹਣੀ ਆ,
कोई नहीं, अच्छी है, देखो हम भी परदेसी बंदे।
ਹੈਗੀਆਂ ਸੋਹਣੀਆਂ ਤਾਂ ਕੋਟੀਆਂ ਰੰਗ ਰੁੰਗ ਦਾ।
ਆ ਵਿੱਕੀ ਵਾਲੀਆਂ ਕੋਟੀਆਂ ਚੱਕੀ ਜਾਂਦਾ, ਵਿੱਕੀ ਦੇ ਦਿੰਦੇ
ਆ ਨੀਲੀ
वो विकी मेरे से लेता कपड़ा, मुझे पता कितना कितना दे।
ਆ ਇਦਾਂ ਦੇ ਉੱਥੇ ਹੈਗੇ।
ਵਿੱਕੀ ਸਰਦਾਰ ਜਿਹੜਾ।
हाँ ये सारे वो मान भी मेरे से लेता, वो लाल इसके जैसा वो बढ़िया है, वो दिखाओ।
ਹਾਂ, ਆਹ ਦਾ ਰੰਗ ਭੜਕੀਲਾ ਜਿਹਾ। ਆਹ ਦੇਖ ਮਾਮੀ,
ये लंबी श्रग है, ये श्रग श्रग
ਆਹ ਨੇ ਕਿੰਨੀ ਸੋਹਣੀ ਬਟਨ ਵਾਲੀ।
एक श्राग है।
मेरे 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 पास अब क्या भी है कोई?
हाँ है, जैकेट है, देखना।
क्या दिखा तो जैकेट।
ਭਰਾ ਮੈਂ ਨਹੀਂ ਦਿਖਾਊ ਕੁਛ ਨਹੀਂ।
वो एक मिनट जी, क्यों
क्यों ਲੈ ਲਾ ਮੈਂ ਇੱਕ, ਮੈਂ
ਨਾ।
जरा की करे,
ਦੇਣਾ ਪੈਸੇ।
ਨਾ।
ये गूगल पे करेगा, कोई बात नहीं। ये देख
ਗੂਗਲ ਪੇ ਤੈਨੂੰ ਕਿੱਦਾਂ ਪਤਾ?
मैंने पता है यार, क्यों नहीं
ਉਹਨਾਂ ਨੂੰ ਵੀ ਪੈਸੇ ਮਿਲਦੇ ਨੇ।
ਆਹ ਕਿੰਨੀ ਮੋਟੀ ਹੈ, ਖੋਲੀ ਤੇ ਮਾੜਾ ਪਾ ਕੇ ਦੇਖ।
तेरा साइज पूरा है भाई साहब, अच्छा है, गर्म भी अच्छी है यार।
ਗਰਮੀ ਚ ਪਾ ਕੇ ਘੁੰਮਿਆ ਕਰਨਾ ਧੁੱਪੇ।
ਹੈਗੀ ਆ।
ਹੈਂ, ਚਾਹ ਤਾਂ ਨਹੀਂ ਪੀਣੀ?
ਮੈਂ ਤਾਂ ਅੱਗੇ ਨਹੀਂ ਆਉਂਦੀ ਸੀ ਦੋ ਤਿੰਨ
नहीं चाह नहीं बस, नहीं नहीं बस शुक्रिया भाई।
ਖਾਣਾ ਪੀਣਾ ਕੁਛ?
इतनी क्यों होकर आप बोलती है
ਮੈਂ ਤਾਂ ਅਨਪੜ੍ਹ ਆ, ਸਕੂਲ ਵੀ ਨਹੀਂ ਹੁੰਦਾ ਹੁੰਦੇ ਸੀ ਜਦੋਂ ਦੀ ਮੇਰਾ ਸਾਨੂੰ ਜਨਮ।
अनपढ़ अनपढ़ क्या बात करता
ਉਦੋਂ ਕਿੱਥੇ ਸਕੂਲ ਹੁੰਦੇ ਸੀ?
मैं लगता है अनपढ़, मैं लगता हूँ पढ़े लिखे लगता
नहीं नहीं वो बहुत पढ़ा लिखा लगता। हाँ जी हाँ जी
ਉਦੋਂ ਕਿੱਥੇ ਸਕੂਲ ਹੁੰਦਾ ਸੀ ਜਦੋਂ ਦਾ ਮੇਰਾ ਜਨਮ?
हूँ।
हाँ, बोल बाश में पता चल रहा इंसान कैसा है।
ਕੋਟੀ ਦੇ ਉੱਪਰ ਹੀ ਪਾ ਲਈ ਮੈਂ ਤਾਂ, ਪਰ ਉਹ ਤਾਂ ਸੋਹਣੀ ਲੱਗਦੀ ਆ, ਪਤਲੀ ਜੀ।
ये तेरा बहुत अच्छा है देखा।
ਕੋਟੀ ਲਾ ਕੇ ਪਾ ਮੀ। ਇਹ ਉਹ ਆ ਮਗਰੋਂ ਉੱਚੀ ਆ, ਇਹਦਾ ਥੱਲੇ ਮੂਹਰੇ ਨੀਵੀਂ ਆ, ਪਿੱਛੋਂ ਉੱਚੀ ਹੁੰਦੀ ਆ।
ਨਹੀਂ, ਪੱਲੇ ਇੱਕੋ ਜਿਹੇ ਹੀ ਆ, ਪੱਲੇ ਵੀ ਆ ਨੀਵੇਂ ਹੁੰਦੇ ਇਹਦੇ, ਆਹ ਆਹ ਪੱਲੇ ਨੀਵੇਂ ਹੁੰਦੇ ਆ।
देखो जी
ਆਹ ਕਾਲੀ ਦੇਖ ਲੈ ਪਾ ਕੇ।
ਜੀਨ ਇਹ ਨਹੀਂ ਮੇਰੇ ਜੀਨਾਂ ਨੂੰ, ਜੀਨਾਂ ਨੂੰ ਪਾਉਣ ਵਾਲੀ
लोअर लोअर लेना, लोअर चलो लोअर।
ਲੋ ਨਹੀਂ, ਇਹ ਲੋਰ ਮੈਂ ਲੈ ਪਤਾ ਨਹੀਂ, ਮੈਂ ਐਸੇ ਪਤਾ।
ਆ।
हाँ ऐसा ही है।
ਦਿਖਾ ਤਾ।
ਸਾਨੂੰ ਖਲਾਈ ਜਾਣਾ ਮੈਨੂੰ ਕੱਪੜੇ ਉਹਦੇ
ਕੋਈ ਨਹੀਂ, ਦੇਖਣ ਦੇ।
ऐसे नहीं
ਅੱਛਾ ਨਹੀਂ ਰਹਿ
ਦੇ ਕੇ ਸ਼ਰਟ ਲਾ ਨੂੰ।
चल ले लो दो तीन पीस
ਆਈ ਪਸੰਦ ਮੰਮੀ? ਹੈਂ, ਰੇਟ ਬਹੁਤ ਕਿ- ਕਿੰਨੇ ਦੀ ਆ ਆਹ?
ਰੇਟ ਵੀ ਬਹੁਤ ਹੈ।
साढ़े बारह सौ जी भाई साहब।
ਆਹ ਲਈ ਸਾਢੇ ਬਾਰਾਂ ਸੌ।
ये भी कोई चीज़ है ये। हाँ जी चलो रेट करूँगा, चलो रेट करूँगा, कोई बात नहीं भाई साहब, कोई बात
ਕੰਮ ਕਰ ਲੈ ਫਿਰ ਲੈ ਲੈ ਤੇ ਕੰਮ ਕਰ ਲੈ।
ਜਿੰਨਾਂ ਨੂੰ ਵਿੱਕੀ ਦਿੰਦਾ।
ਇੱਕ ਲੈ ਲੈਗੀ ਮਾਮੀ, ਕੰਮ ਕਰ ਲੈ। ਕਿੰਨੇ ਆ ਸਹੀ ਸੇ ਬਤਾ।
सही से चलो हजार हजार कर ले, चल मैं भी फंस नहीं भाई साहब सही दस यार, तुम पर, पुराना दोस्त हो का तुम ओ नहीं ऐसे नहीं बोलो यार, तुम देखिए ऐसे नहीं कर, हम भी गरीब बंदे यार, क्या करते इतने टुर टुर के सत्यानाश होता, शाम जैसे टुर के आया।
ਹਜ਼ਾਰ ਵੀ ਜ਼ਿਆਦੇ ਆ, ਹਜ਼ਾਰ ਦੀਆਂ ਤਾਂ ਦੋ ਆ ਜਾਣੀਆਂ। ਐਸੇ ਨਾ ਬੋਲਣਾ, ਸਹੀ ਸੇ ਦੱਸ,
हाँ कौन कौन रखना है?
ਲੈਣ ਵਾਲੀ ਗੱਲ ਕਰ, ਦੇਣ ਵਾਲੀ। ਮੋਰ ਨੂੰ ਮਿਲੋ ਪਹਿਲਾਂ ਗਾਇਸ। ਦੇਖਦਾ ਆਵਾਜ਼ ਕਿੱਧਰੋਂ ਆਉਂਦੀ ਆ। ਕਾਰ ਆਪਣੀ ਹੋ ਗਈ ਆ ਡਨ, ਮੈਟ ਅੰਦਰ ਵਿਛਾ ਦੀ ਆ ਤੇ ਉਸ ਤੋਂ ਬਾਅਦ ਕੁਤਰਨੇ ਆਪਾਂ ਉਹ ਸਿੱਧੇ ਪੱਠੇ। ਦੁੱਖ ਤਾਂ ਸੁਣਾ ਨੀ ਸਾਰੇ ਤੋੜ ਦੇਣੇ ਆ। ਓ ਸ਼ਿਟ, ਲੌਸਮੈਂਟ ਹੋ ਰਹੀ ਹੈ ਗਾਇਸ, ਚੁੱਪ। ਕੋਈ ਵੀ ਸੱਦਾ ਨਾ ਉਡੀਕਿਓ, ਸਤਿਗੁਰਾਂ ਦੀ ਇਲਾਹੀ ਬਾਣੀ ਸਰਵਣ ਕਰੋ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ। ਆਹ ਸ਼ਨੀਵਾਰ ਨੂੰ ਭੋਗ ਆ ਆਪਣੇ ਪਿੰਡ ਦੇ ਵਿੱਚ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸਥਾਨ ਹੈ, ਤੇ ਸ਼ਨੀਵਾਰ ਨੂੰ ਕਹਿੰਦੇ ਭੋਗ ਆ, ਤੇ ਸੱਦਾ ਕਿਸੇ ਦਾ ਨਹੀਂ ਹੈਗਾ, ਸਾਰਿਆਂ ਨੇ ਗੁਰੂ ਘਰੇ ਪਹੁੰਚਿਓ। ਚਲੋ ਪੱਠੇ ਕੁਤਰ ਲਈਏ ਆਪਾਂ।
ਨਾਈਟ, ਮਿਲਦੇ ਆਪਾਂ ਨਵੇਂ ਬਲੌਗ ਦੇ ਵਿੱਚ। ਲਾਈਟ ਹੈ ਨਹੀਂ ਗੀ।